ਧਰਹ ਨੇੜਲੇ ਪਿੰਡ ਗੁਰਦਿੱਤਪੁਰਾ ਵਿਖੇ ਮੁੱਦਾ ਉਸ ਸਮੇਂ ਗਰਮਾ ਗਿਆ ਜਦੋਂ ਪਿੰਡ ਵਿੱਚ ਇੱਕ ਮੁਸਲਮਾਨ ਮ੍ਰਿਤਕ ਵਿਅਕਤੀ ਦੀ ਦੇਹ ਨੂੰ ਦਫਨਾਉਣ ਨੂੰ ਲੈ ਕੇ ਦੋ ਧਿਰਾਂ ਆਮੋ ਸਾਹਮਣੇ ਹੋ ਗਈਆਂ ਜਿਸ ਜਗ੍ਹਾ ਮ੍ਰਿਤਕ ਨੂੰ ਦਫਨਾਇਆ ਜਾਣਾ ਸੀ ਉਸ ਜਗ੍ਹਾ ਦੇ ਉੱਪਰ ਐਸਸੀ ਭਾਈਚਾਰੇ ਦੀਆਂ ਬੀਬੀਆਂ ਵੱਲੋਂ ਧਰਨਾ ਲਗਾ ਦਿੱਤਾ ਗਿਆ ਇਹ ਇੱਕ 19 20 ਬਿਗੇ ਦੀ ਸ਼ਾਮਲਾਟ ਹੈ ਜਿਸ ਵਿੱਚ ਪਹਿਲਾਂ ਹੀ ਸਮਸ਼ਾਨ ਘਾਟ ਗੁਰਦੁਆਰਾ ਤੋਬਾ ਆਦ ਬਣਾਏ ਗਿਆ ਹਨ ਤੇ ਉਸ ਜਗ੍ਹਾ ਐਸਸੀ ਪਰਿਵਾਰ ਦੀਆਂ ਬੀਬੀਆਂ ਆਪਣਾ ਪਸ਼ੂ ਪਾਥੀਆਂ ਵਗੈਰਾ ਪਤਦੀਆਂ ਨੇ ਤੇ ਇਸ ਤੋਂ ਬਾਅਦ ਪ੍ਰਸ਼ਾਸਨ ਨੇ ਇੱਕ ਨਵੀਂ ਜਗ੍ਹਾ 4.5 ਬਿੱਗੇ ਜਗ੍ਹਾ ਪਿੰਡ ਤੋਂ ਦੂਰ ਇੱਕ ਖਾਲੀ ਪਈ ਸ਼ਾਮ ਲਾਟ ਵਿੱਚ ਮ੍ਰਿਤਕ ਨੂੰ ਦਫਨਾਉਣ ਦਾ ਪ੍ਰਬੰਧ ਕੀਤਾ ਉਸ ਵਿੱਚ ਵੀ ਨਾਲ ਲੱਗਦੇ ਜੋ ਖੇਤ ਨੇ ਉਹਨਾਂ ਦੇ ਮਾਲਕਾਂ ਵੱਲੋਂ ਵਿਰੋਧਤਾ ਕੀਤੀ ਗਈ ਜਿਨ੍ਹਾਂ ਨੂੰ ਪੁਲਿਸ ਪ੍ਰਸ਼ਾਸਨ ਨੇ ਹਰਾਸਤ ਵਿੱਚ ਲੈ ਲਿਆ ਤੇ ਉਹਨਾਂ ਦਾ ਦੋਸ਼ ਏ ਕਿ ਇਸ ਜਗ੍ਹਾ ਉਹ ਇਸ ਮੁੱਦੇ ਨੂੰ ਲੈ ਕੇ ਪਹਿਲਾਂ ਹੀ ਉਹਨਾਂ ਦਾ ਅਦਾਲਤ ਦੇ ਵਿੱਚ ਕੇਸ ਚੱਲ ਰਿਹਾ ਤੇ ਆਓ ਦੇਖਦੇ ਹਾਂ ਪੂਰਾ ਕੀ ਹੈ ਮਾਮਲਾ ਮਸਲਾ ਤਾਂ ਬਸ ਵੀਰ ਜੀ ਇਹੀ ਸੀ ਅਸੀਂ ਆਪਣੇ ਹੱਕ ਲਈ ਲੜ ਰਹੇ ਸੀਗੇ ਅਸੀਂ ਚਾਹੁੰਦੇ ਸੀ ਵੀ ਅਸੀਂ ਇੱਥੇ ਦਫਨਾਉਣ ਨਹੀਂ ਦੇਣੇ ਵੀ ਇਹਨਾਂ ਦੀ ਦਫਨਾਉਣ ਵਾਲੀ ਜਗ੍ਹਾ ਜਿਹੜੀ ਇਹ ਵੀ ਆਪ ਦੇ ਜਾਤ ਪਾਤ ਜਿਹੜਾ ਇਹਨਾਂ ਦਾ ਤਾਂ ਜਾਤੀ ਧਰਮ ਆ ਉਹ ਆਪਦੀ ਜਗ੍ਹਾ ਆਪ ਲੈ ਕੇ ਉਹ ਕਰਨ ਅਸੀਂ ਇਸ ਵਿਰੋਧ ਸੀਗੇ ਇਹਨਾਂ ਦੇ ਪਿੰਡ ਚਣਕੋਈਆਂ ਪਿੰਡ ਚਣਕੋਈਆਂ ਖੁਰਦ ਜਿਹੜਾ ਬੰਦਾ ਜਿਹੜੀ ਥੋੜੇ ਪਿੰਡ ਦੀ ਜਗਾ ਹਾਂਜੀ ਇਹ ਥੋੜੇ ਪਿੰਡ ਦਾ ਮੁਸਲਮ ਭਾਈਚਾਰਾ ਉਹ ਕਿੱਥੇ ਦਫਨਾਏ ਜਾਂਦੇ ਰਹੇ ਨੇ ਪਹਿਲੇ ਵੇ ਇਹ ਨਾ ਚੁਣਕੋਈਆਂ ਦਫਨਾਏ ਜਾਂਦੇ ਸੀਗੇ ਵੀਰ ਜੀ ਅੱਜ ਕੀ ਹੋਇਆ ਫਿਰ ਅੱਜ ਹੋਇਆ ਤਾਂ ਕੁਛ ਨਹੀਂ ਵੀਰ ਜੀ ਬਸ ਇਹੀ ਕਹਿ ਰਹੇ ਸੀਗੇ ਵੀ ਇਹ ਸਾਰੇ ਕਹਿ ਰਹੇ ਸੀਗੇ ਜਿਵੇਂ ਵੀ ਅਸੀਂ ਇਹ ਜਗ੍ਹਾ ਤੇ ਹੀ ਦਫਨਾਉਣਾ ਬਈ ਸਾਨੂੰ ਇਹੀ ਜਗ੍ਹਾ ਚਾਹੀਦੀ ਆ ੱਟਕਿਆਂ ੱਟਕਾ ਚੱਲ ਰਿਹਾ ਸੀ ਸਾਡੇ ਨਾਲ ਇਹ ਸਾਡੀ ਵਰਤਾਓ ਹੈਗੀ ਜਿਵੇਂ ਪਾਤੀ ਗੋਹੜਾ ਰੱਖਦੇ ਆ ਢੱਕਾ ਗੋਹੜਾ ਰੱਖਦੇ ਆ ਡੰਗਰ ਪਸ਼ੂ ਰੱਖੇ ਹੋਏ ਨੇ ਸਾਡੀ ਬਰਤੋ ਚੌਣ ਵਾਲੀ ਇਹ ਜਗ੍ਹਾ ਸਾਡੀ ਬਰਤੋ ਚ ਇਹ ਸਾਰੀ ਆਮ ਹੀ ਇੱਥੇ ਕੁਝ ਹੋਰ ਹੀ ਨਹੀਂ ਤੇ ਧਰਮਸ਼ਾਲਾ ਵੀ ਹੈਗੀ ਆ ਇੱਥੇ ਮਾਤਾ ਦਾ ਵੀ ਆ ਸਕੂਲ ਵੀ ਆ ਟੈਂਕੀ ਵੀ ਆ ਪਾਣੀ ਪੀਣ ਦਾ ਜਿਹੜਾ ਆਪਾਂ ਪੀਨੇ ਆ ਉਹ ਵੀ ਯਾਨੀ ਕਿ ਕਾ ਸਾਰਾ ਸਾਡਾ ਇਹ ਸ਼ਮਸ਼ਾਨ ਘਟ ਵੀ ਸਾਡੇ ਪਿੱਛੇ ਹੀ ਨੇ ਠੀਕ ਹੈ ਜੀ ਇੱਕ ਨੰਬਰ ਦੋ ਆ ਸਾਡੇ ਇੱਥੇ ਹੱਡਾ ਰੋੜੀ ਵੀ ਨਾਲ ਹੀ ਆਸੀ ਇਹਦੇ ਵੀ ਵਿਰੋਧਾਂ ਤੋਬਾ ਵੀ ਵਿੱਚੇ ਹੀ ਆ ਅਸੀਂ ਇਹਦੇ ਵੀ ਵਿਰੋਧਾ ਵੀ ਇਹ ਹੱਡਾ ਰੋਡ ਵੀ ਸਾਨੂੰ ਪਿੰਡ ਤੋਂ ਬਾਹਰ ਹੀ ਚਾਹੀਦੀ ਬਹੁਤ ਜ਼ਿਆਦਾ ਰੌਣੀ ਹੈ ਕੱਲੋਂ 5 ਵਜੇ ਦਾ ਵੀਰ ਜੀ ਪੂਰਾ ਹੋਇਆ ਹੋਇਆ ਸਾਨੂੰ 5 ਵਜੇ ਦਾ ਪੂਰੇ ਹੋਏ ਹੋਏ ਨੇ ਸਾਨੂੰ ਆਏ ਸੀਗਾ ਵੀ ਉਸ ਦਿਨ ਵੀ ਰਾਤ ਨੂੰ ਵੀ ਜਿੱਦਣ ਉਹ ਬੀਬੀ ਇੱਥੇ ਪੂਰੀ ਹੋਈ ਇਹਨਾਂ ਦੀ ਉਸ ਦਿਨ ਵੀ ਇਹਨਾਂ ਨੇ ਰਾਤ ਤੱਕ ਜਾਨਕੀ ਸਾਡੀਆਂ ਇੱਥੇ ਬੀਬੀਆਂ ਭੈਣਾਂ ਜੋ ਵੀ ਸਿਗੀਆਂ ਕੱਟੀਆਂ ਹੋ ਕੇ ਬੈਠੀਆਂ ਰਹੀਆਂ ਨੇ ਬਹੁਤ ਜਾਨਕੀ ਸਾਥ ਦਿੱਤਾ ਬੀਬੀਆਂ ਭੈਣਾਂ ਨੇ ਜਿੰਨਾ ਚਿਰ ਫਿਰ ਵੀ ਉਹਨਾਂ ਨੇ ਆਪ ਦੀ ਮਰਜ਼ੀ ਨਾਲ ਕਰਕੇ ਵੀ ਸਾਨੂੰ ਕਹਿੰਦੇ ਇੱਕ ਮੌਕਾ ਦੇ ਦਿਓ ਪੁਲਿਸ ਵਾਲਿਆਂ ਨੂੰ ਬੁਲਾ ਲਿਆ ਉਹ ਕਹਿੰਦੇ ਵੀ ਇੱਕ ਮੌਕਾ ਦੇ ਦਿਓ ਇੱਕ ਮ ਨੇ ਪਾਈ ਪੌਣੇ 12 ਵਜੇ ਲੈ ਕੇ ਆਏ ਨੇ ਉਹਨੂੰ ਉਸ ਦਿਨ 1 ਵਜੇ ਚਲ ਜੋ ਵੀ ਜਿੰਨੇ ਵਜੇ ਲੱਜਣ ਕਿ ਅੱਧੀ ਰਾਤ ਹੋ ਗਈ ਉਸ ਦਿਨ ਵੀ ਸੀ ਉਹਨਾਂ ਨੇ ਅੱਧੀ ਰਾਤ ਨੂੰ ਹੋਈ ਇੱਥੇ ਦਫਨਾਇਆ ਉਹਨਾਂ ਨੂੰ ਅਸੀਬ ਚੱਲ ਅਸੀਂ ਕਹਿੰਦਾ ਵੀ ਚਲ ਕੋਈ ਨਹੀਂ ਇੱਕ ਚਾਂਸ ਤੁਹਾਨੂੰ ਹੋਰ ਦੇ ਦਿੰਨੇ ਆ ਵੀ ਇਦੋਂ ਬਾਅਦ ਚ ਨਹੀਂ ਉਹਨਾਂ ਨੇ ਆਪੀ ਵੀ ਜੀ ਕੋਈ ਸ਼ਾਇਦ ਕੋਈ ਲਿਖ ਲਿਖਾਈਆ ਵੀ ਹੋਇਆ ਵਾ ਅੱਛਾ ਠੀਕ ਹੈ ਜੀ ਇਹ ਉਹ ਕਹਿੰਦੇ ਵੀ ਸਾਨੂੰ ਇੱਕ ਚਾਂਸ ਦੇ ਦਿਓ ਅਸੀਂ ਕਹੇ ਵੀ ਠੀਕ ਹੈ ਸਾਨੂੰ ਆ ਨਹੀਂ ਸੀਗੇ ਪਤਾ ਵੀ ਇਹਨਾਂ ਦੀ ਜਾਂਚ ਵੀ ਇੱਥੇ ਕਰਨਗੇ ਵੀ ਇੱਥੇ ਹੀ ਕਰਨਗੇ ਹੁਣ ਇਹ ਜਾਨੀ ਕਿ ਵਿੱਚ ਹੀ ਕਹਿ ਰਹੇ ਨੇ ਵੀ ਅਸੀਂ ਉਹਨੂੰ ਵੀ ਇੱਥੇ ਹੀ ਦਫਨਾਉਣਾ ਵੀ ਅਸੀਂ ਆਹੀ ਜਗ੍ਹਾ ਲੈਣੀ ਹੈ ਤੁਸੀਂ ਫਿਰ ਅੱਜ ਇਕੱਠੇ ਹੋ ਕੇ ਇੱਥੇ ਧਰਨਾ ਦਿੱਤਾ ਹਾਂਜੀ ਅਸੀਂ ਧਰਨੇ ਤੇ ਬੈਠੇ ਵੀਰ ਜੀ ਸਵੇਰ ਦੇ ਭੁੱਖਣ ਭਾਣੇ ਸਾਰੀਆਂ ਬੀਬੀਆਂ ਭੈਣਾਂ ਜੋ ਵੀ ਮੇਰੇ ਨਾਲ ਖੜੀਆਂ ਨੇ ਇੱਥੇ ਹੀ ਬੈਠੀਆਂ ਸੀ ਸਵੇਰ ਦੀਆਂ ਇੱਥੇ ਅਸੀਂ ਭਾਈਚਾਰੇ ਦੀ ਜੋ ਇੱਥੇ ਕਿਹੜੇ ਕਿਹੜੇ ਮਤਲਬ ਅਸੀਂ ਭਾਈਚਾਰਾ ਇੱਥੇ ਕੀ ਕਰਦਾ ਇੱਥੇ

ਅਸੀਂ ਵੀ ਉਹਨਾਂ ਦੀ ਪੀੜ੍ਹੀਆਂ ਲਈ ਗਾਹਾਂ ਤੋਂ ਬੱਚਿਆਂ ਦੀ ਉਹਨਾਂ ਅੱਜ ਉਹ ਨੇ ਕੱਲ ਨੂੰ ਉਹਨਾਂ ਦੇ ਬੱਚੇ ਵੀ ਅਸੀਂ ਤਾਂ ਅਸੀਂ ਇਹਨਾਂ ਦਾ ਚੰਗਾ ਹੀ ਸੋਚਿਆ ਅਸੀਂ ਮਾੜਾ ਨਹੀਂ ਸੋਚਿਆ ਹੈਗਾ ਵੀ ਥੋੜੇ ਹੋਰ ਵੀ ਆਪਾਂ ਦਾ ਰੱਬ ਕਰੇ ਜਾਂ ਨਾ ਕਰੇ ਵੀ ਹੋਰ ਕੁਝ ਉਹਨਾਂ ਦੇ ਨਾਲ ਇਹ ਜਿਹਾ ਹੋਵੇ ਅਸੀਂ ਤਾਂ ਇਹ ਕਿਹਾ ਵੀ ਉਹਨਾਂ ਲਈ ਜੋ ਸਹੀ ਸੀ ਅਸੀਂ ਉਹ ਹੀ ਕਰਿਆ ਉੱਥੇ ਜਗਾ ਉਹ ਪੰਚਾਇਤੀ ਜ਼ਮੀਨ ਸੀਗੀ ਹਾਂ ਹੁਣ ਤੁਸੀਂ ਮਤਲਬ ਸੰਤੁਸ਼ਟੋਂ ਵੀ ਉੱਥੇ ਹਾਂਜੀ ਅਸੀਂ ਹੁਣ ਹਾਂਜੀ ਅਸੀਂ ਖੁਸ਼ ਹਾਂ ਹੁਣ ਡਿਸਪਿਊਟਸ ਐਵੇਂ ਸੀ ਗੱਲ ਇਹ ਇੱਕ ਸਾਂਝੀ ਪੰਚਾਇਤੀ ਜ਼ਮੀਨ ਸੀਗੀ ਮਾਂਜੋਗ ਡੀਸੀ ਸਾਹਮਣੇ ਮੌਕੇ ਤੇ ਪ੍ਰਸ਼ਾਸਨ ਨੂੰ ਡਿਊਟੀ ਲਗਾ ਕੇ ਜਿਹੜੀ ਜਗ੍ਹਾ ਲੋਟ ਕਰਕੇ ਇਹਨਾਂ ਨੂੰ ਕੁਰਸ਼ੂਟ ਜਿਹੜਾ ਖਤਮ ਕਰਤਾ ਇਹ ਸਰ ਕੀ ਡਿਸਕਿਊਟ ਹੈ ਕੀ ਸੀ ਸਰ ਬੇਸਿਕਲੀ ਬੇਸਿਕਲੀ ਇਹ ਚਾਰ ਪੰਜ ਪਿੰਡਾਂ ਦੀ ਜਿਹੜੀ ਮਤਲਬ ਮੁਸਲਿਮ ਭਾਈਚਾਰੇ ਦੀ ਜਦੋਂ ਕੋਈ ਤੇ ਡੈਥ ਹੋ ਜਾਂਦੀ ਸੀ ਤਾਂ ਪਿੰਡ ਚੋਂ ਕੋਈਆਂ ਵੇਖੇ ਇਹ ਆਪਾਂ ਉਹਨਾਂ ਨੂੰ ਦਫ਼ਨ ਕਰਕੇ ਆਉਂਦੇ ਸੀਗੇ ਤੇ ਇਹਨਾਂ ਨੇ ਲੰਬੇ ਸਮੇਂ ਤੋਂ ਮੰਗ ਸੀ ਕਿ ਸਾਡੇ ਪਿੰਡ ਦੇ ਵਿੱਚ ਹੀ ਸਾਨੂੰ ਜਿਹੜੀ ਜਗ੍ਹਾ ਜਿਹੜੀ ਅਲਾਟ ਕਰ ਦਿੱਤੀ ਜਾਵੇ ਉਹ ਇਹਨਾਂ ਨੇ ਐਪਲੀਕੇਸ਼ਨ ਮੂਵ ਕੀਤੀ ਹੋਈ ਸੀ ਡੀਸੀ ਹਾਉ ਦੇ ਤੇ ਪ੍ਰਸ਼ਾਸਨ ਨੇ ਉਹਦੇ ਤੇ ਪੈਰਵਾਈ ਕਰਦੇ ਹੋਏ ਇਹਨਾਂ ਨੂੰ ਇਹਨਰਪਿੰਡ ਦੇ ਵਿੱਚ ਜਗ੍ਹਾ ਜਿਹੜੀ ਅਲਾਟ ਕਰਤੀ ਹੈ ਤੇ ਅੱਜ ਸਰ ਕੋਈ ਮਤਲਬ ਇਸ ਗੱਲ ਦੀ ਅਬਜੈਕਸ਼ਨ ਕੋਈ ਲਗਾ ਰਹੇ ਸੀ ਕਿ ਇਸ ਤਰ੍ਹਾਂ ਇੱਥੇ ਅਸੀਂ ਬਰਨਉਣ ਨਹੀਂ ਦਵਾਂਗੇ ਨਹੀਂ ਕੋਈ ਅਜੇ ਸਾਨੂੰ ਲਾਂਡ ਆਰਡਰ ਦੀ ਕੋਈ ਪ੍ਰੋਬਲਮ ਨਹੀਂ ਆਈ ਸ਼ਾਂਤੀ ਦੇ ਨਾਲ ਜਿਹੜਾ ਕੰਮ ਹੋ ਗਿਆ ਬਿਸਮਿਲ੍ਲਾ ਰਹਿਮਾਨਿਰ ਰਹੀਮ ਮੇਰਾ ਨਾਮ ਮੁਹੰਮਦ ਮੁਸਤਕੀਨ ਹੈ ਮੈਂ ਜਾਮਾ ਮਜੀਦ ਲੁਧਿਆਣਾ ਦਾ ਪ੍ਰੈਜ਼ੀਡੈਂਟ ਤੇ ਇਸ ਪਿੰਡ ਦੇ ਵਿੱਚ ਜਿਹੜੇ 20-25 ਘਰ ਮੁਸਲਮਾਨਾਂ ਦੇ ਜਿਹੜੇ ਵਸਨੀਕ ਨੇ ਪੁਰਾਣੇ ਤੇ ਉਹਨਾਂ ਕੋਲ ਕੋਈ ਕਬਰਸਤਾਨ ਦੀ ਜਗ੍ਹਾ ਨਹੀਂ ਸੀ ਤੇ ਬੀਤੇ 1.5 ਸਾਲ ਤੇ ਇਹ ਪੰਚਾਇਤ ਨੇ ਕੋਈ ਇੱਕ ਜਗ੍ਹਾ ਦਿੱਤੀ ਸੀ ਕਿ ਤੁਸੀਂ ਇੱਥੇ ਦਫਨਾ ਲਓ ਜਿਹਦੀ ਨਾਂ ਤਾਂ ਕੋਈ ਨਿਸ਼ਾਨਦੇਹੀ ਦਿੱਤੀ ਸੀ ਪੰਚਾਇਤ ਨੇ ਨਾ ਖੋਜ ਦਿੱਤਾ ਸੀ ਤੇ ਇਹਨਾਂ ਨੇ ਕਿ ਜਨਾਜ਼ਾ ਜਿਹੜੇ ਸਾਲ ਪਹਿਲਾਂ ਜਦੋਂ ਦਫਨਾਇਆ ਤੇ ਚਲੋ ਉਦੋਂ ਹੋ ਗਿਆ ਉਹਦੇ ਬਾਅਦ ਲਾਸਟ 3 ਤਰੀਕ ਨੂੰ ਇਹਨਾਂ ਦੇ ਘਰੇ ਡੈਥ ਹੋ ਗਈ ਸੀ ਤੇ ਜਦੋਂ ਉੱਥੇ ਦਫਨਾਇਆ ਉਦੋਂ ਥੋੜਾ ਜਿਆਦਾ ਮਾਮਲਾ ਪਿੰਡ ਵਾਲਿਆਂ ਵੱਲੋਂ ਥੋੜਾ ਜਿਆਦਾ ਕੀਤਾ ਗਿਆ ਸੀ ਤਦ ਬਾਅਦ ਲੁਧਿਆਣਾ ਜਾਮਾ ਮਜੀ ਸ਼ਾਹੀਮਾਮ ਪੰਜਾਬ مولانا ਉਸਮਾਨ ਸਾਹਿਬ ਕੋਲੇ ਆਏ ਤੇ ਇਹਨਾਂ ਨੇ ਆ ਕੇ ਆਪਣੀ ਗੱਲ ਦੱਸੀ ਤੇ ਕਿਉਂਕਿ 15 ਅਗਸਤ ਤੋਂ ਕਰਕੇ ਫਿਰ ਉਹਨਾਂ ਨੇ ਕਿਹਾ ਕਿ ਚਲੋ ਆਪਾਂ ਇਹਨੂੰ ਮੰਡੇ ਨੂੰ ਮੈਂ ਡੀਸੀ ਸਾਹਿਬ ਨੂੰ ਮਿਲ ਕੇ ਇਸ ਮਸਲੇ ਨੂੰ ਅਸੀਂ ਵਿਚਾਰਾਂਗੇ ਕਿ ਤੁਹਾਡਾ ਕੀ ਕਿਦਾਂ ਹੱਲ ਕੀਤਾ ਜਾ ਸਕਦਾ ਤੇ ਅਚਾਨਕ ਕੱਲ ਫਿਰ ਇੱਕ ਇਹਨਾਂ ਦੇ ਘਰੇ ਰਾਤ ਡੈਥ ਹੋ ਗਈ ਤੇ ਜਿਹਨੂੰ ਲੈ ਕੇ ਤੇ ਕਾਫੀ ਕਿ ਟੈਨਸ਼ਨ ਕ੍ਰੀਏਟ ਹੋ ਗਈ ਸੀ ਮੈਨੂੰ ਰਾਤ ਨੂੰ ਤਕਰੀਬਨ ਸਾਡੇ 10:30 ਵਜੇ ਜਿਹੜੇ ਮੈਂਬਰ ਪੰਜਾਬ ਕਬੂਰਡ ਨੇ ਮੁਹੰਮਦ ਹਾਸ਼ਮ ਸੂਫੀ ਐਮੇਦਗੜ ਤੋਂ ਉਹਨਾਂ ਨੇ ਇੱਕ ਮੈਸੇਜ ਕੀਤਾ ਕਿ ਭਾਈ ਜੀ ਇਹਦਾ ਇਹਦਾ ਗੱਲ ਹੈ ਤੇ ਆ ਮੈਟਰ ਹੋ ਗਿਆ ਤੇ ਉਸੇ ਵਕਤ ਸਾਡੇ ਡਿਪਟੀ ਕਮਿਸ਼ਨਰ ਜਿਹੜੀ ਹੈ ਮੈਮ ਨੇ ਉਹਨਾਂ ਨੂੰ ਮੈਂ ਰਾਤ ਨੂੰ ਇੱਕ ਵਟਸਐਪ ਤੇ ਮੈਸੇਜ ਕੀਤਾ ਤੇ ਉਹਨਾਂ ਨੂੰ ਸਾਰਿਆਂ ਬਰੀਫ ਕਰਾਇਆ ਜਾਣਕਾਰੀ ਦਿੱਤੀ ਉਹਨਾਂ ਨੇ ਇਮੀਡੀਏਟ ਇਸ ਮੰਦ ਦੇ ਵਿੱਚ ਐਸ ਡੀ ਐਮ ਪਾਇਲ ਤੇ ਤਹਿਸੀਲਦਾਰ ਨੇ ਤੁਸੀਂ ਸਾਰਿਆਂ ਨੂੰ ਇਨਫੋਰਮ ਕਰਤਾ ਕਿ ਵੀ ਇਹਨੂੰ ਇਮੀਡੀਏਟ ਜਿਹੜਾ ਹੈ ਫੋਲੋ ਕਰੋ ਤੇ ਉਹਦੇ ਬਾਅਦ ਮੈਨੂੰ ਡੀਐਸਪੀ ਪਾਇਲ ਔਰ ਐਸਡੀਐਨ ਔਰ ਤਹਿਸੀਲਦਾਰ ਸਾਹਿਬ ਦਾ ਜਿਹੜਾ ਹੈ ਕਿ ਮੈਨੂੰ ਫੋਨ ਆਇਆ ਤੇ ਪਰਿਵਾਰ ਦੇ ਮੈਂਬਰਾਂ ਨਾਲ ਵੀ ਜਿਹੜਾ ਅਫਸਰਾਂ ਨੇ ਰਾਬਤਾ ਕੀਤਾ ਤੇ ਕਿਤੇ ਨਤੀਜਾ ਜਿਹੜਾ ਨਹੀਂ ਨਿਕਲਿਆ ਤੇ ਫਿਰ ਮੈਂ ਸਪੈਸ਼ਲੀ ਫਿਰ ਲੁਧਿਆਣੇ ਤੋਂ ਆਇਆ ਈਮ ਐਸਾ ਇਮਾਮ ਸਾਹਿਬ ਨੂੰ ਮੈਂ ਉਹਨਾਂ ਨੂੰ ਦੱਸਿਆ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਆਪ ਜਾਓ ਤੇ ਆ ਕੇ ਫਿਰ ਕਾਫੀ ਧੇਰ ਜਿਹੜੀ ਹੈ ਅਸੀਂ ਪਿੰਡ ਇਹਨਾਂ ਦੀ ਗੱਲ ਸੁਣੀ ਸਾਰੀ ਤੇ ਅਸੀਂ ਪ੍ਰਸ਼ਾਸਨ ਦੇ ਇੱਕੀ ਮੰਗ ਰੱਖੀ ਕੀ ਵੀ ਬਸਨੀਕ ਨੇ ਇਸ ਪਿੰਡ ਦੇ ਹੀ ਨੇ ਔਰ ਪੰਜਾਬੀ ਮੁਸਲਮਾਨ ਨੇ ਔਰ ਸਾਲਾਂ ਤੋਂ ਨਹੀਂ ਜਨਮੋ ਜਨਮ ਤੋਂ ਇੱਥੇ ਰਹਿ ਰਹੇ ਨੇ ਤੇ ਇਹਨਾਂ ਦਾ ਵੀ ਹੱਕ ਬੰਦਾ ਕਿ ਇਹਨਾਂ ਨੂੰ ਵੀ ਕਬਰਸਤਾਨ ਲਈ ਜਗ੍ਹਾ ਦਿੱਤੀ ਜਾਵੇ ਜਿੱਥੇ ਆਪਣੇ ਮਰਦੇ ਦਫਨਾ ਸਕਣ ਤੇ ਪ੍ਰਸ਼ਾਸਨ ਨੇ ਫਿਰ ਇੱਕ ਜਗ੍ਹਾ ਆਇਡੈਂਟੀਫਾਈ ਕੀਤੀ ਤਕਰੀਬਨ ਇੱਕ ਬਿੱਗਾ ਜਗ੍ਹਾ ਤੇ ਉਹ ਜਿਹੜੀ ਹੈ ਉਹਨਾਂ ਨੂੰ ਮੱਤਾ ਪਾ ਕੇ ਜਿਹੜਾ ਵੀਡੀਓ ਨੇ ਤੇ ਉਹ ਦੇਤੀ ਆ ਤੇ ਉੱਥੇ ਜਿਹੜਾ ਅੱਜ ਹੁਣ ਕਬਰਸਤਾਨ ਚ ਜਿਹੜਾ ਉਹ ਜਨਾਜਾ ਦਫਨਾਣ ਲੱਗੇ ਆ ਇਸ ਕਰਕੇ ਕੋਈ ਜਿਹੜਾ ਕਿ ਇੱਥੇ ਐਸਾ ਮਾਹੌਲ ਨਹੀਂ ਬਣਿਆ ਕਿ ਜਿੰਨਾ ਭਾਈਚਾਰਾ ਖਰਾਬ ਹੋਵੇ ਉਹ ਪਿੰਡ ਦੀ ਸ਼ਾਂਤੀ ਨਾਲ ਪਿੰਡ ਵਾਲੇ ਵੀ ਐਗਰੀ ਸੀ ਕਿ ਹਾਂ ਜੀ ਆ ਜਗ੍ਹਾ ਜਿਹੜੀ ਹੈ ਮੁਸਲਮਾਨਾਂ ਨੂੰ ਕਬਰਸਤਾਨ ਲਈ ਦੇ ਦਿੱਤੀ ਜਾਵੇ ਹਾਂਜੀ ਬੀਬੀ ਜੀ ਕੀ ਨਾਂ ਤੁਹਾਡਾ ਜੀਤ कौर ਜੀ ਦੇਖੋ ਜੀ ਇਹਨਾਂ ਦੀਆਂ ਪਹਿਲੀਆਂ ਚੁਣਕੋਈਆਂ ਖੁਰਦ ਕਬਰਾਂ ਬਣੀਆਂ ਹੋਈਆਂ ਨੇ ਜੱਦੀ ਪੁਸਤੀ ਇਹਨਾਂ ਦੇ ਉੱਥੇ ਦਫਨਾਉਂਦੇ ਨੇ ਉਦੋਂ ਬਾਅਦ ਵਿੱਚ ਫੇਰ ਗੁਰਦੇਤਪੁਰੇ ਪਿੰਡ ਦੇ ਵਿੱਚ ਇਹਨਾਂ ਦੀਆਂ ਦੋ ਕਬਰਾਂ ਬਣੀਆਂ ਇਹਨਾਂ ਦਾ ਕੋਈ ਐਡਾ ਵਿਰੋਧ ਨਹੀਂ ਹੋਇਆ ਜਦ ਦੂਸਰੀ ਕਬਰ ਬਣੀ ਆ ਤਾਂ ਇੱਥੇ ਵਿਰੋਧ ਹੋਇਆ ਮਾੜਾ ਮੋਟਾ ਉਹ ਵੀ ਮਾੜਾ ਮੋਟਾ ਪੁਲਸਾਈ ਪੁਲਸ ਨੇ ਉਹ ਦਫਨਾਤਾ ਚਲੋ ਇਹਨਾਂ ਦੀ ਗੱਲ ਮੁੱਕ ਗਈ ਜਦੋਂ ਹੁਣ ਤੀਸਰੀ ਮੌਤ ਹੋਈ ਆ ਤਾਂ ਉਹਨਾਂ ਨੇ ਆਪਣੇ ਉੱਥੇ ਦਫਨਾਉਣ ਨਹੀਂ ਦਿੱਤੀ ਹੈਗੀ ਦਫਰਾਉਣ ਨਹੀਂ ਦਿੱਤੀ ਧੱਕੇ ਦੇ ਨਾਲ ਸਾਡੇ ਜ਼ਮੀਨਾਂ ਦੇ ਲਾਗੇ ਉਹ ਵੀ ਪੰਚਾਇਤੀ ਜ਼ਮੀਨਾਂ ਜਦੋਂ ਕਿ ਵੀ ਅਸੀਂ ਗਰਾਊਂਡ ਬਣਾਉਣਾ ਚਾਹੁੰਦੇ ਹਾਂ ਉੱਥੇ ਬੇਲ ਬੂਟੇ ਲਾਉਣਾ ਚਾਹੁੰਦੇ ਹਾਂ ਉੱਥੇ ਨੇ ਧੱਕੇ ਦੇ ਨਾਲ ਪ੍ਰਸ਼ਾਸਨ ਦੇ ਨਾਲ ਮਿਲ ਕੇ ਬਾਕੀ ਸਿਆਸੀ ਬੰਦੇ ਸੀਗੇ ਉਹ ਸਾਡੇ ਪਿੰਡ ਦੇ ਪੰਜ ਸਾਬਕਾ ਸਰਪੰਚ ਮੌਜੂਦਾ ਸਰਪੰਚ ਇਹਨਾਂ ਨੇ ਸਾਰਿਆਂ ਨੇ ਮਿਲ ਕੇ ਤੇ ਉੱਥੇ ਧੱਕੇ ਦੇ ਨਾਲ ਸਾਨੂੰ 4-5 ਘੰਟੇ ਮਤਲਬ ਬੰਦੀ ਬਣਾ ਕੇ ਇਹਨਾਂ ਨੇ ਕਬਰ ਪੁੱਟੀ ਆ ਉੱਥੇ ਪੁਰਸਪ੍ਰਸ਼ਾਸਨ ਉਹਨਾਂ ਚਿਰ ਉੱਥੇ ਰਿਹਾ ਸਾਡੇ ਮੋਬਾਈਲ ਖੋਹੇ ਨੇ ਇਹਨਾਂ ਨੇ ਬਾਕੀ ਸਾਨੂੰ ਕੋਈ ਇਹਨਾਂ ਨੇ ਪਾਣੀ ਨਹੀਂ ਪੀਣ ਦਿੱਤਾ ਅਸੀਂ ਪਾਣੀ ਮੰਗਿਆ ਪਾਣੀ ਤੱਕ ਵੀ ਨਹੀਂ ਇਹਨਾਂ ਨੇ ਦਿੱਤਾ ਤੁਰ ਤੱਕ ਸਾਨੂੰ ਇਹਨਾਂ ਨੇ ਮਾੜੀ ਸ਼ਬਦਾਵਲੀ ਵੀ ਇਹਨਾਂ ਨੇ ਸਾਨੂੰ ਬੋਲੀ ਆ ਇੱਕ ਕਾਪਣੇ ਆਪਣੇ ਕਾਲਾ ਸਾਡਾ ਉਹ ਵੀ ਸਾਡੇ ਨਾਲ ਦਾ ਇਹ ਜ਼ਮੀਨ ਵਾਲਾ ਤਹਿਸੀਲਦਾਰ ਨੇ ਉਹਨੂੰ ਆਪਣੇ ਉਹਦੇ ਗੱਡੀ 'ਚ ਬਿਠਾਇਆ ਤੇ ਉਹਨੂੰ ਗਾਲ ਵੀ ਕੱਢੀ ਆ ਉਹਨੇ ਗਾਲਾਂ ਵੀ ਕੱਢੀਆਂ ਨੇ ਤੇ ਸਾਨੂੰ ਵੀ ਘੂਰਿਆ ਮੇਰੇ ਮੁੰਡੇ ਲੜਕੇ ਨੂੰ ਵੀ ਘੂਰਿਆ ਇੱਕ ਹੋਰ ਬੰਦਾ ਮੇਰੇ ਨਾਲ ਦਾ ਜ਼ਮੀਨ ਦਾ ਉਹਨੂੰ ਵੀ ਘੂਰਿਆ ਇਹ ਜਿਹੜੀ ਲੋੜ ਪੈ ਗਈ ਸੀ ਪਹਿਲਾਂ ਇੱਥੇ ਆਲਰੇਡੀ ਇੱਥੇ ਪਹਿਲਾਂ ਕਬਰਾਂ ਬਣੀਆਂ ਹੋਈਆਂ ਨੇ ਦੋ ਵਿਅਕਤੀ ਉੱਥੇ ਦਬਮਾਏ ਜਾ ਚੁੱਕੇ ਨੇ ਇਹ ਜੀ ਪਿੰਡ ਦੇ ਪਿੰਡ ਦੀ ਲਾਕ ਡਾਟ ਕਰਕੇ ਵੋਟਾਂ ਦੇ ਸਬੰਧ ਦੇ ਵਿੱਚ ਧੱਕਾ ਸਾਡੇ ਨੇ ਕੀਤਾ ਵੀ ਇੱਥੇ ਤੁਸੀਂ ਇਹ ਵਿੱਚ ਕਬਰਾਂ ਦੇ ਵਿੱਚ ਇਹਨਾਂ ਦੇ ਕੁਪ ਲਾਏ ਹੋਏ ਨੇ ਤੂੜੀ ਦੇ ਮੱਝੀਆਂ ਦੇ ਨਾਲੇ ਇਹ ਪੇੜ ਨੇ ਲੱਗੇ ਹੋਏ ਇਹ ਆਪਣੇ ਪਿੰਡ ਨਹੀਂ ਚਾਹੁੰਦੇ ਚੱਕਣਾ ਇੱਥੋਂ ਜਿਹੜਾ ਹੁਕਮचंद ਸਰਪੰਚਾ ਉਹਨੇ ਜਿੰਨਾ ਇਹ ਮਸਲਾ ਛੇੜਿਆ ਸਾਰਾ ਉਹਨੇ ਅਰ ਸਰਨਜੀਤ ਸਰਪੰਚ ਨੇ ਸਾਭਕਾ ਨੇ ਉਹਨਾਂ ਨੇ ਸਾਰਾ ਇਹ ਮਸਲਾ ਪੜਕਾਇਆ ਅੱਛਾ ਜੀ ਫਿਰ ਤੇ ਉਹਦਾ ਉੱਥੇ ਕੀ ਵਿਰੋਧ ਸੀਗਾ ਜੇ ਉੱਥੇ ਮਤਲਬ ਉਹ ਵੀ ਸ਼ਾਮਲੜੀ ਜ਼ਮੀਨ ਆ ਇਹ ਵੀ ਸ਼ਾਮਲੜੀ ਜ਼ਮੀਨ ਆ ਸਾਡਾ ਜੀ ਵਿਰੋਧ ਇਹ ਸੀਗਾ ਵੀ ਜਿੱਥੇ ਤੁਸੀਂ ਪਹਿਲਾਂ ਦੋ ਦਫਨਾਤੇ ਵੀ ਤੁਸੀਂ ਉੱਥੇ ਜਾਵੋ ਤੀਜੀ ਕਬਰ ਇੱਥੇ ਕਿਉਂ ਲਈ ਆਉਨੇ ਹੋ ਇੱਥੇ ਅਸੀਂ ਗਰਾਊਂਡ ਬਣਾਉਣਾ ਬੇਲ ਬੂਟੇ ਲਾਉਣੇ ਨੇ ਅਸੀਂ ਰਹਿਸੀ ਮਕਾਨ ਬਣਾਉਣੇ ਨੇ ਤੁਸੀਂ ਕੋਈ ਮੈਨੂੰ ਸਰਪੰਚ ਕੋਈ ਪੰਚਾਇਤ ਮੈਂਬਰੋਂ ਤੁਸੀਂ? ਨਾ ਜੀ ਮੈਂ ਇਸ ਟਾਈਮ ਕੋਈ ਪੰਚਾਇਤ ਮੈਂਬਰ ਨਹੀਂ ਹਾਂ। ਹਾਂ ਉਹ ਤਾਂ ਦੋ ਪੰਚਾਇਤ ਨੇ ਡਿਸਾਈਡ ਕਰਨਾ ਵੀ ਕਿਹੜੀ ਜਗ੍ਹਾ ਤੇ ਕੀ ਬਣਾਉਣਾ। ਪੰਚਾਇਤ ਨੇ ਤਾਂ ਜੀ ਇੱਥੇ ਬਣਵਾਤਾ। ਅੱਛਾ। ਚਲ ਕੋਈਆਂ ਪਿੰਡ ਜਿਹੜਾ ਆਪਣੇ ਗੁਰਦੇਤਪੁਰੇ ਪਹਿਲਾ ਖਬਰਾਂ ਇਹਨਾਂ ਦੇ ਇਹਨਾਂ ਨੇ ਬਣਵਾਈਆਂ ਨੇ। ਕੋਈ ਰੌਲਾ ਨਹੀਂ ਪਾਇਆ ਹੈਗਾ ਇੱਥੇ। ਫੇਰ ਤੀਸਰੀ ਕਬਰ ਰੌਲਾ ਪਾਉਣ ਦੇ ਮਾਰੇ ਉੱਥੇ ਲੈ ਕੇ ਗਏ ਨੇ। ਸਾਨੂੰ ਜਿਆਦਾ ਪਰੇਸ਼ਾਨ ਕੀਤਾ ਪੁਲਿਸ ਪ੍ਰਸ਼ਾਸਨ ਨੇ ਵੀ। ਮਾਲ ਅਧਿਕਾਰੀਆਂ ਨੇ ਵੀ ਤੁਹਾਨੂੰ ਲੱਗਦਾ ਵੀ ਸਿਆਸਤ ਕੀਤੀ ਗਈ ਆ ਸਿਆਸੀ ਬੰਦੇ ਨੇ ਦਬਾਅ ਪਾ ਕੇ ਹਾਂ ਜੀ ਹਾਂ ਸਾਨੂੰ ਪੱਕਾ ਪਤਾ ਸਿਆਸੀ ਬੰਦਿਆਂ ਨੇ ਦਬਾਅ ਪਾਇਆ ਸਿਆਸੀ ਬੰਦੇ ਹੀ ਮੌਕੇ ਤੇ ਖੜੇ ਵੀ ਸੀਗੇ ਜਿਨ੍ਹਾਂ ਨੇ ਉੱਥੇ ਡੈੱਡ ਬਾਡੀ ਦੇ ਕੋਲ ਖੜੇ ਨੇ ਅੱਧਾ ਘੰਟਾ ਉੱਥੇ ਖੜੇ ਵੀ ਰਹੇ ਨੇ ਨਾਲ ਪੰਜ ਸਰਪੰਚ ਵੀ ਖੜੇ ਰਹੇ ਨੇ ਬਾਕੀ ਹੋਰ ਜਨਤਾ ਵੀ ਖੜੀ ਰਹੀ ਆ ਸਾਨੂੰ ਉਹਨਾਂ ਨੇ ਬੰਦੀ ਬਣਾ ਕੇ ਰੱਖਿਆ ਹੋਇਆ ଥିਗਾ ਅਸੀਂ ਸਾਰਾ ਕੁਝ ਆਪਦੇ ਅੱਖੀ ਦੇਖਿਆ ਜੋ ਮੈਂ ਬੋਲ ਰਹੀ ਆ ਸੱਚ ਬੋਲ ਰਹੀ ਆ ਅੱਖੀ ਦੇਖੀ ਬੋਲ ਰਹੀ ਆ ਕਿੰਨੇ ਕਿਸਾਨਾਂ ਦੀਆਂ ਉੱਥੇ ਨਾਲ ਜ਼ਮੀਨਾਂ ਲੱਗਦੀਆਂ ਨੇ ਕਿੰਨੇ ਨੇ ਵਿਰੋਧ ਕੀਤਾ ਉੱਥੇ ਲੱਗਦੀਆਂ ਨੇ ਜੀ 6-7 ਕਿਸਾਨਾਂ ਦੀਆਂ ਲੱਗਦੀਆਂ ਨੇ 6-7 ਕਿਸਾਨਾਂ ਦੀਆਂ ਜ਼ਮੀਨਾਂ ਉੱਥੇ ਨਾਲ ਲੱਗਦੀਆਂ ਨੇ ਜਿਨ੍ਹਾਂ ਨੂੰ ਸਾਰਿਆਂ ਨੂੰ ਉੱਥੇ ਇਸ ਟਾਈਮ ਧੋਖਾ ਤੇ ਕੀ ਮੰਗ ਕਰਦੇ ਹੋ ਜੀ ਅਸੀਂ ਮੰਗ ਕਰਦੇ ਹਾਂ ਵੀ ਸਾਡੇ ਪ੍ਰਸ਼ਾਸਨ ਦੇ ਨਾਲ ਸਾਡੇ ਨੇ ਧੱਕਾ ਕੀਤਾ ਕਿ ਸਿਆਸੀ ਦਵਾ ਦੇ ਵਿੱਚ ਸਾਰਾ ਕੁਝ ਇਹ ਹੋਇਆ ਵਿੱਚ ਸਰਪੰਚ ਦੇ ਦਵਾਨਾ ਪੁਲਿਸ ਦੇ ਦਵਾ ਦੇ ਨਾਲ ਅਸੀਂ ਚਾਹੁੰਨਾ ਵੀ ਇਹ ਕੰਮ ਉੱਥੇ ਹੋਣਾ ਚਾਹੀ ਜਾਂਦੀ ਸੀ ਸਰੋ ਸਾਡੀ ਸਾਡੇ ਨਾਲ ਤੱਕਾ ਹੋਇਆ ਵੀ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਹੈਗਾ ਤੇ ਅੱਗੇ ਮਤਲਬ ਤੁਸੀਂ ਉਹ ਕੋਰਟ ਦਾ ਰੋਕ ਕਰਾਂਗੇ ਹਾਂ ਜੀ ਹੁਣ ਅਸੀਂ ਆਪ ਦਾ ਕੋਰਟ ਦਾ ਬੂਹਾ ਖੜਕਾਵਾਗੇ ਹਾਂ ਜੀ ਮੈਂ ਇੱਕ ਮਾਨਯੋਗ ਅਦਾਲਤ ਹਾਈ ਕੋਰਟ ਵਿੱਚ ਇੱਕ ਪਟੀਸ਼ਨ ਪਾਈ ਸੀ ਉਹਦੇ ਸਬੰਧ ਵਿੱਚ ਮੈਨੂੰ 85 2014 ਨੂੰ ਆਪਣੇ ਪਟੀਸ਼ਨ ਦੇ ਵਿੱਚ ਮੈਨੂੰ ਸਕਿਉਰਟੀ ਮਿਲੀ ਜਿਹੜੀ ਪਟੀਸ਼ਨ ਜਾਂ ਵਿੱਚ ਮੈਨੂੰ ਲਾਈਫ ਸਕਿਉਰਟੀ ਮਿਲੀ ਉਹਦੇ ਵਿੱਚ 14 ਬੰਦਿਆਂ ਦੇ ਸਬੰਧ ਦੇ ਵਿੱਚ ਵੀ ਮੈਨੂੰ ਕੋਈ ਤੰਗ ਮੈਨੂੰ ਕੋਈ ਪਰੇਸ਼ਾਨ ਨਾ ਕਰਨ ਉਸ ਦੇ ਵਿੱਚ ਡੀਆਈਜੀ ਐਸਐਸਪੀ ਖੰਨਾ ਡੀਆਈਜੀ ਚੰਡੀਗੜ੍ਹ ਇਹ ਐਸੇ ਤਰ੍ਹਾਂ ਜਦ ਮੈਂ ਉਹਨਾਂ ਨੂੰ ਆਪਦਾ ਕੋਈ ਆਰਡਰ ਦਿਖਾਇਆ ਉਹਨਾਂ ਨੇ ਉਹਦੀ ਕੋਈ ਪ੍ਰਵਾਹ ਨਹੀਂ ਕੀਤੀ ਜਦ ਕਿ ਇਸ ਇਹ ਆਰਡਰ ਪਹਿਲਾਂ ਵੀ ਥਾਣਿਆਂ ਦੇ ਵਿੱਚ ਕੋਟ ਕਨੀਓ ਪਹੁੰਚ ਚੁੱਕੇ ਹਨ ਬਾਕੀ ਇਹਦੇ ਵਿੱਚ ਜੇ ਇੱਕ ਅਸੀਂ ਪਟੀਆ ਅਰਜੀ ਦਿੱਤੀ ਡੀਸੀ ਨੂੰ ਏਡੀਸੀ ਸਾਹਿਬ ਨੂੰ ਉਹ ਅਸੀਂ ਦਿੱਤੀ 6 ਤਰੀਕ ਨੂੰ ਉਹਦੇ ਸਬੰਧ ਵਿੱਚ ਕੋਈ ਫੈਸਲਾ ਪਹਿਲਾਂ ਨਹੀਂ ਹੋਇਆ ਅਸੀਂ ਵੀਡੀਓ ਸਾਹਿਬ ਦੇ ਚੱਕਰ ਮਾਰੇ ਵੀਡੀਓ ਸਮਸਾਲ ਨਹੀਂ ਮਿਲੇ ਹੈਗੇ ਕੱਲ 8 ਤਰੀਕ 9 ਤਰੀਕ ਨੂੰ ਜਦੋਂ ਇੱਕ ਤਰਫਾ ਸਾਡੇ ਨਾਲ ਹੋਇਆ ਇਹ ਪਾਰਟੀ ਬੁਲਾ ਲਈ ਸਾਨੂੰ ਉਹਦੇ ਸਬੰਧ ਵਿੱਚ ਕਿਸੇ ਨੂੰ ਨਹੀਂ ਬੁਲਾਇਆ ਸਾਨੂੰ ਕੋਈ ਪਤਾ ਨਹੀਂ ਫੈਸਲਾ ਉੱਥੇ ਕੀ ਹੋਇਆ ਕੀ ਨਾ ਆ ਸਾਡੇ ਨਾਲ ਬੇਇਨਸਾਫੀ ਹੋਈ ਆ